ਇਸ ਬੰਦੇ ਨੂੰ ਤਾਂ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲੂਗੀ। ਦੇਖੋ, ਇਸ ਬੰਦੇ ਨੇ ਕਿੰਨਾ ਮਾੜਾ ਕੰਮ ਕੀਤਾ ਹੈ, ਕਿੰਨਾ ਵੱਡਾ ਪਾਪ ਕੀਤਾ ਹੈ। ਜਾਂਦੇ ਜਾਂਦੇ ਨੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਸ ਬੰਦੇ ਨੂੰ ਰਤਾ ਵੀ ਸ਼ਰਮ ਨਹੀਂ ਆਈ ਹੈਗੀ। ਇੱਕ ਹੱਥ ਨਾਲ ਵੀਡੀਓ ਬਣਾ ਰਿਹਾ, ਦੂਸਰੇ ਹੱਥ ਨਾਲ ਇਸਨੇ ਲਾਈਟਰ ਦੇ ਨਾਲ ਕਿਸੇ ਦੀ, ਜੱਟ ਜ਼ਿਮੀਂਦਾਰ ਦੀ, ਕਿਸਾਨ ਦੀ ਫਸਲ ਨੂੰ, ਕਣਕ ਨੂੰ, ਪੱਕੀ ਕਣਕ ਨੂੰ ਇਹਨੇ ਅੱਗ ਲਾ ਦਿੱਤੀ। ਮਿੰਟਾਂ ਦੇ ਵਿੱਚ ਇਹ ਫਸਲ ਸੜ ਕੇ ਸੁਆਹ ਹੋ ਗਈ। ਤੇ ਕੀ ਲੱਗਦਾ ਹੈ ਕਿ ਜਦੋਂ ਅੱਗ ਲੱਗ ਜਾਂਦੀ ਹੈ, 5, 10, 50 ਜਾਂ 100 ਨਹੀਂ, 500 ਕਿੱਲਾ ਵੀ ਇਸ ਅੱਗ ਦੀ ਚਪੇਟ ਦੇ ਵਿੱਚ ਆ ਸਕਦਾ ਹੈ। ਲੱਖ ਦੀ ਲਾਨਤ ਆ ਇਸ ਬੰਦੇ ਦੇ ਜਿਸ ਨੇ ਇੰਨਾ ਮਾੜਾ ਕੰਮ ਕੀਤਾ ਹੈ। ਰੰਜਿਸ਼ ਹੋ ਸਕਦੀ ਹੈ ਕਿ ਕੋਈ ਕਿਸੇ ਚੀਜ਼ ਦਾ ਇਸਨੇ ਬਦਲਾ ਲਿਆ ਹੋਵੇ, ਕੋਈ ਦੁਸ਼ਮਣੀ ਹੋ ਸਕਦੀ ਹੈ, ਪਰ ਕੀ ਇਹਨੂੰ ਇਹ ਕੰਮ ਕਰਨਾ ਚਾਹੀਦਾ ਸੀ? 6 ਮਹੀਨਿਆਂ ਦੀ ਜੱਟ ਜ਼ਿਮੀਂਦਾਰ ਦੀ ਜਿਹੜੀ ਮਿਹਨਤ ਹੁੰਦੀ ਹੈ, 6 ਮਹੀਨਿਆਂ ਤੋਂ ਬਾਅਦ ਕਿਸਾਨ ਦਾ ਪੈਸਾ ਉਹਦੇ ਘਰ ਆਉਣਾ ਹੁੰਦਾ। ਕਿਸਾਨ ਨੇ ਕਿੰਨੀਆਂ ਉਮੀਦਾਂ ਲਾਈਆਂ ਹੁੰਦੀਆਂ, ਕਿੰਨੇ ਉਹਨੇ ਕੰਮ ਸੋਚੇ ਹੁੰਦੇ ਨੇ ਕਿ ਮੈਂ ਜਦੋਂ ਮੇਰੇ ਘਰ 6 ਮਹੀਨੇ ਬਾਅਦ ਪੈਸਾ ਆਵੇਗਾ, ਮੈਂ ਆਹ ਕਰਾਂਗਾ, ਮੈਂ ਉਹ ਕਰਾਂਗਾ। ਬੱਚੇ ਹੁੰਦੇ ਨੇ, ਫੈਮਿਲੀ ਹੁੰਦੀ ਨੇ, ਕਿੰਨੀਆਂ ਸਾਰੀਆਂ ਚੀਜ਼ਾਂ ਉਹਨੇ ਪਲਾਨ ਕੀਤੀਆਂ ਹੁੰਦੀਆਂ। ਇਸ ਬੰਦੇ ਨੇ ਇੰਨਾ ਮਾੜਾ ਕੰਮ ਕੀਤਾ ਕਿ ਸ਼ਾਇਦ ਇਹਨੂੰ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲੂਗੀ। ਸੋ ਇਸ ਬੰਦੇ ਦੀ ਕੋਈ ਆਪਣੀ ਰੰਜਿਸ਼ ਹੋ ਸਕਦੀ ਹੈ, ਦੁਸ਼ਮਣੀ ਹੋ ਸਕਦੀ ਹੈ, ਪਰ ਇਹਨੇ ਕੱਢੀ ਦੇਖੋ ਕਿਵੇਂ। ਇਸ ਬੰਦੇ ਨੇ ਇੱਕ ਜੱਟ ਜ਼ਿਮੀਂਦਾਰ ਦੀ ਨਹੀਂ, ਪਤਾ ਨਹੀਂ ਕਿੰਨੇ ਕੁ ਜੱਟਾਂ ਦੀ ਫਸਲ ਨੂੰ ਤਬਾਹ ਕੀਤਾ ਹੋਵੇਗਾ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੀ ਮਾਨਸਿਕਤਾ ਕਿੱਥੋਂ ਤੱਕ ਗਿਰ ਚੁੱਕੀ ਹੈ। ਕੁਛ ਵੀ ਕਰ ਸਕਦੇ ਨੇ ਕਿਸੇ ਨੂੰ ਤਬਾਹ ਕਰਨ ਵਾਸਤੇ, ਕਿਸੇ ਨੂੰ ਬਰਬਾਦ ਕਰਨ ਵਾਸਤੇ। ਇੱਕ ਵਾਰੀ ਵੀ ਇਸ ਬੰਦੇ ਨੇ ਨਹੀਂ ਸੋਚਿਆ ਕਿ ਕਿਸੇ ਦੀ ਜ਼ਮੀਨ ਹੈ, ਜਿਹਨੇ 6 ਮਹੀਨੇ ਤੋਂ ਇਸ ਜ਼ਮੀਨ ਤੇ, ਇਸ ਫਸਲ ਤੇ ਮਿਹਨਤ ਕੀਤੀ ਹੈ, ਇਸ ਫਸਲ ਤੇ ਪੈਸਾ ਲੱਗਾ ਹੋਇਆ ਹੈ। ਸੋ ਕਿੰਨੀਆਂ ਉਮੀਦਾਂ ਹੁੰਦੀਆਂ ਇੱਕ ਜੱਟ ਜ਼ਿਮੀਂਦਾਰ ਦੀਆਂ ਕਿ ਮੇਰੀ 6 ਮਹੀਨੇ ਬਾਅਦ ਫਸਲ ਆਏਗੀ। ਸੋ ਤੁਸੀਂ ਹੁਣ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਜਿਸ ਬੰਦੇ ਦੀ ਇਹ ਜ਼ਮੀਨ ਸੀ, ਜਦੋਂ ਇਹਨੂੰ ਪਤਾ ਲੱਗਾ ਹੋਊਗਾ ਕਿ ਮੇਰੀ ਫਸਲ ਸੜ ਕੇ ਤਬਾਹ ਹੋ ਗਈ ਹੈ, ਸਵਾਹ ਹੋ ਗਈ ਹੈ, ਤੇ ਉਸ ਬੰਦੇ ਦੇ ਦਿਲ ਤੇ ਕੀ ਬੀਤੀ ਹੋਊਗੀ? ਕੀ ਲੱਗਦਾ ਹੋਊਗਾ ਕਿ ਤੁਹਾਨੂੰ ਇਹ ਇਹੋ ਜਿਹੇ ਲੋਕ ਇਸ ਸੁਸਾਇਟੀ ਦੇ ਵਿੱਚ, ਕਿ ਇੰਨੀ ਗਿਰੀ ਹੋਈ ਮਾਨਸਿਕਤਾ ਦੇ ਲੋਕ ਵੀ ਹੁੰਦੇ ਨੇ? ਦੁਰ ਫਿੱਟੇ ਮੂੰਹ ਇਹੋ ਜਿਹੇ ਲੋਕਾਂ ਦੇ, ਲੱਖ ਦੀ ਲਾਨਤ ਆ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ। ਇੱਕ ਵਾਰੀ ਵੀ ਨਹੀਂ ਸੋਚਦੇ ਹੈਗੇ ਵੀ 6 ਮਹੀਨਿਆਂ ਦੀ ਮਿਹਨਤ ਕਿਸਾਨ ਦੀ, ਜਿਹਦੀ ਸਿਰਫ ਜ਼ਮੀਨ ਤੋਂ ਹੀ ਪੈਸਾ ਆਉਣਾ ਹੁੰਦਾ। ਸੋ ਇੱਥੇ ਹੁਣ ਇੱਕ ਗੱਲ ਦਾ ਆਪਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਜੱਟ ਜ਼ਿਮੀਂਦਾਰ ਦੀ ਕਣਕ ਪੱਕ ਜਾਂਦੀ ਹੈ, ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ, ਜਦੋਂ ਆਪਾਂ ਉਹਨੂੰ ਵੱਢਣਾ ਹੁੰਦਾ, ਉਸ ਤੋਂ ਪਹਿਲਾਂ ਕੁਝ ਦਿਨ ਆਪਾਂ ਨੂੰ ਆਪਣੀ ਫਸਲ ਦੇ ਵਿੱਚ ਰਾਖੀ ਵੀ ਕਰਨੀ ਚਾਹੀਦੀ ਹੈ, ਕਿਉਂਕਿ ਜ਼ਰੂਰੀ ਨਹੀਂ ਕਿ ਕਿਸੇ ਟਰਾਂਸਫਾਰਮ ਦੀ ਚੰਗਿਆੜੀ ਤੋਂ ਜਾਂ ਫਿਰ ਕਿਸੇ ਦੇ ਖੇਤਾਂ 'ਚੋਂ ਅੱਗ ਲੱਗ ਕੇ ਤੇ ਸਾਡੇ ਖੇਤ ਦੇ ਵਿੱਚ ਲੱਗ ਸਕਦੀ ਹੈ। ਇਹੋ ਜਿਹੇ ਸ਼ਰਾਰਤੀ ਅਨਸਰਾਂ, ਸ਼ਰਾਰਤੀ ਲੋਕਾਂ ਤੋਂ ਵੀ ਸਾਡੀ ਜਿਹੜੀ ਫਸਲ ਆ ਸੜ ਕੇ ਤਬਾਹ ਹੋ ਸਕਦੀ ਹੈ। ਸੋ ਇਹ ਬਹੁਤ ਹੀ ਵੱਡਾ ਇੱਕ ਸਵਾਲ ਹੈ ਕਿ ਜਿਹੜੇ ਇਹੋ ਜਿਹੇ ਗਿਰੀ ਮਾਨਸਿਕਤਾ ਵਾਲੇ ਲੋਕ ਨੇ, ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਕਿ ਇਹੋ ਜਿਹੇ ਲੋਕਾਂ ਨੂੰ ਕਿਹੋ ਜਿਹੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਸੋ ਇੱਥੇ ਹੁਣ ਇੱਕ ਗੱਲ ਦਾ ਆਪਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਜੱਟ ਜ਼ਿਮੀਂਦਾਰ ਦੀ ਕਣਕ ਪੱਕ ਜਾਂਦੀ ਹੈ, ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ, ਜਦੋਂ ਆਪਾਂ ਉਹਨੂੰ ਵੱਢਣਾ ਹੁੰਦਾ, ਉਸ ਤੋਂ ਪਹਿਲਾਂ ਕੁਝ ਦਿਨ ਆਪਾਂ ਨੂੰ ਆਪਣੀ ਫਸਲ ਦੇ ਵਿੱਚ ਰਾਖੀ ਵੀ ਕਰਨੀ ਚਾਹੀਦੀ ਹੈ, ਕਿਉਂਕਿ ਜ਼ਰੂਰੀ ਨਹੀਂ ਕਿ ਕਿਸੇ ਟਰਾਂਸਫਾਰਮ ਦੀ ਚੰਗਿਆੜੀ ਤੋਂ ਜਾਂ ਫਿਰ ਕਿਸੇ ਦੇ ਖੇਤਾਂ 'ਚੋਂ ਅੱਗ ਲੱਗ ਕੇ ਤੇ ਸਾਡੇ ਖੇਤ ਦੇ ਵਿੱਚ ਲੱਗ ਸਕਦੀ ਹੈ। ਇਹੋ ਜਿਹੇ ਸ਼ਰਾਰਤੀ ਅਨਸਰਾਂ, ਸ਼ਰਾਰਤੀ ਲੋਕਾਂ ਤੋਂ ਵੀ ਸਾਡੀ ਜਿਹੜੀ ਫਸਲ ਆ ਸੜ ਕੇ ਤਬਾਹ ਹੋ ਸਕਦੀ ਹੈ। ਸੋ ਇਹ ਬਹੁਤ ਹੀ ਵੱਡਾ ਇੱਕ ਸਵਾਲ ਹੈ ਕਿ ਜਿਹੜੇ ਇਹੋ ਜਿਹੇ ਗਿਰੀ ਮਾਨਸਿਕਤਾ ਵਾਲੇ ਲੋਕ ਨੇ, ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ।